ਸਤਿ ਸ੍ਰੀ ਅਕਾਲ ਦੋਸਤੋ। Akali Dal ਬਾਦਲ ਦੇ ਮੌਜੂਦਾ ਦਾਖਾ ਤੋਂ ਵਿਧਾਇਕ Manpreet Singh Ayali ਦੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਜਦ ਤੋਂ ਵਿਚਾਰਕ ਜਿਹੜੇ ਮਤਭੇਦ ਹੋਏ ਹੈ, ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਸਿਆਸਤ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਚਰਚਾਵਾਂ ਉਹ ਛਿੜ ਗਈਆਂ ਸਨ। ਕਦੀ ਇਹ ਕਿਹਾ ਜਾ ਰਿਹਾ ਸੀ ਕਿ ਉਹ Akali Dal ਛੱਡ ਗਏ ਹੈ, ਕਦੀ ਇਹ ਕਿਹਾ ਗਿਆ ਜਾ ਰਿਹਾ ਸੀ ਕਿ ਉਹ ਨਵੇਂ ਬਣੇ Akali Dal 'ਚ ਚਲੇ ਗਏ ਹੈ। ਹੋਰ ਵੀ ਬਹੁਤ ਸਾਰੀਆਂ ਕਿਆਸ ਅਰਾਈਆਂ ਜਿਹੜੀਆਂ ਸੀ ਉਹਨਾਂ ਦੇ ਸਬੰਧ ਦੇ ਵਿੱਚ ਲਗਾਈਆਂ ਜਾ ਰਹੀਆਂ ਸੀ। ਹਾਲੀਆ ਜਿਹੜੀਆਂ ਚੋਣਾਂ ਹੋਈਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ, ਇਸ ਦੇ ਵਿੱਚ Akali Dal ਬਾਦਲ ਦੇ ਵਿਧਾਇਕ ਹੁੰਦਿਆਂ ਉਹਨਾਂ ਨੇ ਆਜ਼ਾਦ ਉਮੀਦਵਾਰਾਂ ਦਾ ਜਿਹੜਾ ਸਮਰਥਨ ਹੈ ਉਹ ਕੀਤਾ ਔਰ ਸਾਰੇ ਏਰੀਆਜ਼ ਦੇ ਵਿੱਚੋਂ ਉਹਨਾਂ ਦੀ ਜਿਹੜੀ ਜਿੱਤ ਵੀ ਹੈ ਆਜ਼ਾਦ ਉਮੀਦਵਾਰਾਂ ਦੀ ਉਹ ਹੋਈ ਹੈ। ਪਰ ਇਹਨਾਂ ਦੇ ਇੱਕ ਬਿਆਨ ਦੇ ਨਾਲ ਫਿਰ ਸਿਆਸਤ ਦੇ ਵਿੱਚ ਨਵਾਂ ਭੁਚਾਲ ਆਇਆ। ਹਲਸਰ ਹਲ ਹਲਕਿਆਂ ਦੇ ਵਿੱਚ ਜਿਸ ਤਰੀਕੇ ਦੀ ਇਹਨਾਂ ਦੀ ਜਿੱਤ ਹੋਈ ਹੈ, ਹੁਣ ਜੇਕਰ ਇਹ Akali Dal 'ਚ ਬਣੇ ਰਹਿੰਦੇ ਹੈ, Akali Dal ਬਾਦਲ ਦੇ ਵਿੱਚ, ਤਾਂ ਵੋਟਰਾਂ ਵੱਲੋਂ ਹੋ ਸਕਦਾ ਕਿ ਇਹਨਾਂ ਨੂੰ Akali Dal ਜਿਹੜਾ ਪੁਨਰ ਸੁਰਜੀਤ ਹੈ ਉਹਦੇ ਨਾਮ ਤੇ ਵੋਟਾਂ ਮਿਲੀਆਂ ਜਾਂ Akali Dal ਬਾਦਲ ਕਰਕੇ ਮਿਲੀਆਂ, ਇਹ ਤਾਂ ਅਜੇ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਕਿਹੜੇ Akali Dal 'ਚ ਰਹਿੰਦੇ ਨੇ, ਕਿਉਂਕਿ ਇਹਨਾਂ ਨੇ ਇਹੀ ਬਿਆਨ ਦਿੱਤਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਕਿ ਮੈਂ ਕਿਸੇ ਵੀ ਪਾਰਟੀ ਦਾ ਹਿੱਸਾ ਨਹੀਂ ਹਾਂ। ਚੋਣਾਂ ਤੋਂ ਬਾਅਦ, ਰਿਜ਼ਲਟ ਤੋਂ ਬਾਅਦ ਇਹ ਬਿਆਨ ਦੇਣਾ, ਜਿਸ ਕਰਕੇ ਨਵੇਂ ਬਣੇ Akali Dal ਦੇ ਆਗੂ ਵੀ ਜਿਹੜੇ ਸੀ ਉਹ ਹੈਰਾਨ ਹੋਏ ਸੀ। ਗੱਲ ਕੀ ਹੈ ਕਿ ਜਦੋਂ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਦੇ ਮਾਮਲੇ ਦੇ ਵਿੱਚ ਅੜੇ ਰਹੇ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਨਹੀਂ ਦੇਣਾ, Akali Dal ਦੇ ਵਿੱਚ ਫੁੱਟ ਪਈ, ਬਹੁਤ ਸਾਰੇ ਵੱਡੇ ਆਗੂ ਪਾਰਟੀ ਛੱਡ ਕੇ ਚਲੇ ਗਏ। Manpreet Ayali ਨੇ ਵੀ ਵਿਚਾਰਕ ਮਤਭੇਦ ਆਪਣੇ ਜਿਹੜੇ ਸੀ ਉਹ ਸਾਂਝੇ ਕੀਤੇ। ਨਵੇਂ ਬਣੇ Akali Dal ਪੁਨਰ ਸੁਰਜੀਤ ਦੇ ਵਿੱਚ ਜਿਹੜੀ ਕਮੇਟੀ ਬਣੀ ਸੀ, ਪੰਜ ਮੈਂਬਰੀ ਕਮੇਟੀ ਵਲੰਟੀਅਰਾਂ ਦੀ ਭਰਤੀ ਦੇ ਲਈ, ਉਹਦੇ ਵਿੱਚ Manpreet Ayali ਭਰਤੀ ਮੈਂਬਰ ਸਨ। ਤਾਂ Akali Dal ਬਾਦਲ ਵੱਲੋਂ ਇਹ ਗੱਲ ਕਹੀ ਗਈ, ਕਿਉਂਕਿ ਉਹਨਾਂ ਨੇ ਇਹ ਪੇਸ਼ਕਸ਼ ਜਿਹੜੀ ਸੀ ਸਵੀਕਾਰ ਕਰ ਲਈ। Akali Dal ਬਾਦਲ ਨੇ, ਬਾਦਲ ਸਾਹਿਬ ਨੇ ਖੁਦ ਸਟੇਜਾਂ ਤੋਂ ਇਹ ਗੱਲ ਕਹੀ ਕਿ ਹੁਣ Manpreet Ayali ਨੂੰ ਕਿਸੇ ਵੀ ਕੀਮਤ ਤੇ Akali Dal 'ਚ ਵਾਪਸ ਨਹੀਂ ਲਿਆ ਜਾਏਗਾ। ਉਧਰੋਂ Manpreet Ayali ਦਾ ਇਹ ਪ੍ਰਤੀਕਿਰਿਆ ਸੀ ਕਿ ਮੈਨੂੰ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ, ਮੈਂ ਆਪਣੀ ਉਹ ਡਿਊਟੀ ਹੈ ਜਿਹੜੀ ਉਹ ਨਿਭਾਈ ਹੈ। ਇਸੇ ਤਰੀਕੇ ਦੇ ਨਾਲ ਹੁਣ ਜਿਵੇਂ ਉਹਨਾਂ ਦਾ ਬਿਆਨ ਆਇਆ ਤਾਂ ਉਹਦੇ ਨਾਲ ਫਿਰ ਸਿਆਸਤ ਇੱਕ ਵਾਰ ਗਰਮਾ ਗਈ। ਜਿਹੜੀ ਕੱਲ ਹੰਗਾਮੀ ਮੀਟਿੰਗ ਹੋਈ ਸੀ Akali Dal ਪੁਨਰ ਸੁਰਜੀਤ ਦੀ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੋ ਪ੍ਰਧਾਨ ਨੇ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੇਰੇ ਮੇਰਾ ਅਸਤੀਫਾ ਜਿਹੜਾ ਉਹ ਪ੍ਰਵਾਨ ਕਰ ਲਵੋ, ਕਿਉਂਕਿ ਮੈਂ ਪਾਰਟੀ ਦੇ ਅੰਦਰ ਅਨੁਸ਼ਾਸਨ ਤੇ ਜਿਹੜੇ ਲੀਡਰਾਂ ਦੀ ਬਿਆਨਬਾਜ਼ੀ ਹੈ ਉਹਦੇ ਤੋਂ ਨਾਰਾਜ਼ ਹਾਂ, ਜਿਸ ਕਰਕੇ ਹੁਣ Manpreet Singh Ayali ਵੱਲੋਂ ਫੇਸਬੁੱਕ ਤੇ ਆਪਣੇ ਅਕਾਊਂਟ ਤੋਂ ਇੱਕ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪੁਨਰ ਸੁਰਜੀਤ Akali Dal ਦੇ ਕਿਸੇ ਵੀ ਨੇਤਾ ਨਾਲ ਉਹਨਾਂ ਨੇ ਕਿਹਾ ਕਿ ਮੇਰਾ ਕੋਈ ਵੀ ਮਤਭੇਦ ਨਹੀਂ ਹੈ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਚੁਣਾਵ ਚੋਣਾਂ ਜਿੱਤਣ ਤੋਂ ਬਾਅਦ ਜਿਹੜੀ ਇਹ ਬਿਆਨ ਸੀ ਉਹਦਾ ਮਤਲਬ ਗਲਤ ਲੈ ਲਿਆ ਗਿਆ, ਜਿਹੜਾ ਮੈਂ ਬਿਆਨ ਦਿੱਤਾ ਸੀ ਕਿ ਮੈਂ ਕਿਸੇ ਪਾਰਟੀ ਦਾ ਹਿੱਸਾ ਨਹੀਂ ਹਾਂ। ਉਹਨਾਂ ਨੇ ਕਿਹਾ ਕਿ ਪੁਨਰ ਸੁਰਜੀਤ Akali Dal ਨੇ ਪਾਰਟੀ ਦੀ ਕਿਸੇ ਵੀ ਗਤੀਵਿਧੀ ਦੇ ਵਿੱਚ ਜਿਹੜਾ ਮੈਂ ਬੇਸ਼ੱਕ ਹਿੱਸਾ ਨਹੀਂ ਲਿਆ, ਪਰ ਆਦੇਸ਼ ਦੇ ਅਨੁਸਾਰ ਮੈਂ ਅਕਾਲ ਤਖਤ ਸਾਹਿਬ ਦੀ ਭਰਤੀ ਜਿਹੜੀ ਕਮੇਟੀ ਸੀ ਉਹਦਾ ਮੈਂਬਰ ਬਣਿਆ ਸੀ। ਉਹਨਾਂ ਨੇ ਕਿਹਾ ਕਿ ਮੈਂ ਹਮੇਸ਼ਾ ਜਿਹੜੀ ਜਥੇਬੰਦਕ ਤੇ ਪੰਜਾਬ ਦੇ ਵਿੱਚ ਜਿਹੜੀ ਇੱਕ ਦੂਜੇ ਦੇ ਨਾਲ ਪੰਥਕ ਭਾਵਨਾ ਉਹਦੇ ਤਹਿਤ ਮੈਂ ਇਹ ਕੰਮ ਕਰਦਾ ਰਹਾਂਗਾ, ਇਸ ਪਾਰਟੀ ਦੇ ਨਾਲ ਮੈਂ ਜੁੜਿਆ ਰਹਾਂਗਾ। ਪਰ ਉਹਨਾਂ ਨੇ ਅਜੇ ਵੀ ਇਹ ਸਪਸ਼ਟ ਨਹੀਂ ਕੀਤਾ ਕਿ ਉਹ Akali Dal ਤੋਂ ਅਸਤੀਫਾ ਦੇ ਰਹੇ ਹੈ ਜਾਂ ਨਹੀਂ ਦੇ ਰਹੇ, ਜਾਂ ਜਿਵੇਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਕਿ ਮੈਂ ਅਜੇ ਵੀ Akali Dal ਦੇ ਦਾ ਵਿਧਾਇਕ ਹਾਂ ਤੇ ਅਜੇ ਵੀ ਮੇਰੀ ਜਿਹੜੀ ਉੱਥੋਂ ਦੀ ਮੈਂਬਰਸ਼ਿਪ ਹੈ ਵਿਧਾਨ ਸਭਾ ਦੀ ਉਹ Akali Dal ਦੀ ਹੈ, ਮੈਂ ਅਜੇ ਤੱਕ ਅਸਤੀਫਾ ਨਹੀਂ ਦਿੱਤਾ। ਪਰ ਇੱਧਰ ਵੀ ਹੁਣ ਜਦੋਂ ਇਹ ਗੱਲ ਉੱਠੀ ਉਹਨਾਂ ਦੇ ਬਿਆਨ ਤੋਂ ਬਾਅਦ ਕਿ ਕਿਤੇ ਉਹ ਪੁਨਰ ਸੁਰਜੀਤ Akali Dal ਨੂੰ ਛੱਡ ਰਹੇ ਹੈ, ਤਾਂ ਇਹ ਬਿਆਨ ਉਹਨਾਂ ਦਾ ਫਿਰ ਕਾਫੀ ਮਾਇਨੇ ਰੱਖਦਾ ਹੈ ਕਿ ਮੇਰਾ ਕਿਸੇ ਵੀ ਨਵੇਂ ਬਣੇ ਪੁਨਰ ਸੁਰਜੀਤ ਦੇ ਆਗੂ ਦੇ ਨਾਲ ਕੋਈ ਵੀ ਮਤਭੇਦ ਨਹੀਂ ਹੈ। ਇਹ ਪੋਸਟ ਹੁਣ ਉਹਨਾਂ ਨੇ ਜਦੋਂ ਪੂਰੇ ਸੋਸ਼ਲ ਮੀਡੀਆ ਤੇ ਇਹ ਗੱਲ ਵਾਇਰਲ ਹੋ ਗਈ ਕਿ ਉਹ ਪਾਰਟੀ ਛੱਡ ਰਹੇ ਹੈ, ਹੁਣ ਇਹ ਗੱਲ ਉਹਨਾਂ ਨੇ ਦਿਲ ਰੱਖਣ ਲਈ ਪੋਸਟ ਕੀਤੀ ਹੈ ਜਾਂ ਸੱਚ ਦੇ ਸੱਚ ਉਹ ਇਸ ਪਾਰਟੀ ਦੇ ਨਾਲ ਨੇ ਜਾਂ ਉਹ Akali Dal 'ਚ ਜਾਣਗੇ, ਇਹ ਅਜੇ ਆਉਣ ਵਾਲਾ ਸਮਾਂ ਹੀ ਦੱਸੇਗਾ। ਧੰਨਵਾਦ।